ਕੈਬਨਿਟ ਮੰਤਰੀ Aman Arora ਦੀਆਂ ਮੁਸ਼ਕਲਾਂ ਵੱਧ ਗਈਆਂ ਨੇ, ਕਿਉਂਕਿ ਹੁਣ ਪੁਲਿਸ ਨੇ ਨੋਟਿਸ ਜਾਰੀ ਕੀਤਾ ਹੈ। ਉਸ ਨੋਟਿਸ ਦੇ ਵਿੱਚ ਕੀ ਲਿਖਿਆ ਹੈ, ਵਿਸਥਾਰ ਦੇ ਨਾਲ ਇਸ ਖਾਸ ਰਿਪੋਰਟ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਦਰਅਸਲ ਪ੍ਰਤਾਪ ਸਿੰਘ ਬਾਜਵਾ, ਜੋ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਨੇ, ਉਹਨਾਂ ਵੱਲੋਂ ਇੱਕ ਸ਼ਿਕਾਇਤ ਗਿਆਰਾਂ ਜੁਲਾਈ ਨੂੰ ਦਿੱਤੀ ਗਈ ਸੀ, ਜਿਸ ਦੇ ਵਿੱਚ ਇਹ ਵੀ ਗੱਲ ਕਹੀ ਗਈ ਸੀ ਕਿ ਉਹਨਾਂ ਦੀ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਐਡਿਟ ਕਰਕੇ ਚਲਾਇਆ ਗਿਆ ਤੇ ਉਹਨਾਂ ਨੂੰ ਇਸ ਮਾਮਲੇ ਵਿੱਚ ਬਦਨਾਮ ਕੀਤਾ ਗਿਆ। ਕਿਹੜੀ ਵੀਡੀਓ ਸੀ? ਬਿਕਰਮ ਮਜੀਠੀਆ ਕੇਸ ਦੇ ਬਾਰੇ ਦਿੱਤਾ ਗਿਆ ਬਿਆਨ। ਪ੍ਰਤਾਪ ਸਿੰਘ ਬਾਜਵਾ ਦਾ ਤਿੰਨ ਮਿੰਟ ਤੋਂ ਵੱਧ ਦਾ ਉਹ ਵੀਡੀਓ ਸੀ, ਜਿਸ ਵਿੱਚ ਉਹ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਸਮੇਂ ਜਦੋਂ ਉਹ ਵੀਡੀਓ ਜਾਰੀ ਕਰਦੇ ਨੇ, ਬਾਅਦ ਵਿੱਚ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਕਿ ਮੈਂ ਬਿਕਰਮ ਸਿੰਘ ਮਜੀਠੀਆ ਦੇ ਹੱਕ ਵਿੱਚ ਨਹੀਂ ਬੋਲਿਆ, ਦਰਅਸਲ ਗਨੀਵ ਕੌਰ ਮਜੀਠੀਆ ਮੇਰੇ ਵਿਧਾਨ ਸਭਾ ਚ ਕੁਲੀਗ ਨੇ ਤੇ ਸਾਡਾ ਫਰਜ਼ ਬਣਦਾ ਕਿਉਂਕਿ ਉਹਨਾਂ ਦੇ ਹੱਕਾਂ ਦੇ ਉੱਤੇ ਡਾਕਾ ਵੱਜਿਆ ਔਰ ਉਹਨਾਂ ਦੇ ਨਾਲ ਵਿਜੀਲੈਂਸ ਦੇ ਅਧਿਕਾਰੀਆਂ ਨੇ ਬਦਤਮੀਜ਼ੀ ਕੀਤੀ ਹੈ ਜਾਂ ਸਹੀ ਢੰਗ ਨਾਲ ਪੇਸ਼ ਨਹੀਂ ਆਏ। ਐਮਐਲਏ ਗਨੀਵ ਕੌਰ ਮਜੀਠੀਆ ਦੇ ਹੱਕ ਵਿੱਚ ਉਹ ਤਾਂ ਬੋਲੇ ਨੇ, ਇਹ ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਸੀ। ਪਰ ਉਹ ਕਹਿੰਦੇ ਕਿ ਬਿਕਰਮ ਮਜੀਠੀਆ ਵਾਲੇ ਮਸਲੇ ਨੂੰ ਹੋਰ ਤਰ੍ਹਾਂ ਪੇਸ਼ ਕੀਤਾ ਗਿਆ, ਮੇਰੀ ਪੁਰਾਣੀ ਤੇ ਨਵੀਂ ਵੀਡੀਓ ਨੂੰ ਕੱਟ ਵੱਢ ਕੇ ਪੇਸ਼ ਕੀਤਾ ਗਿਆ, ਜਿਸ ਨੂੰ ਲੈ ਕੇ ਮੋੜਵਾਂ ਜਵਾਬ aam aadmi party ਦੇ ਮੰਤਰੀਆਂ ਨੇ ਵੀ, ਸਰਕਾਰ ਨੇ ਵੀ ਦਿੱਤਾ ਕਿ ਹੁਣ ਪ੍ਰਤਾਪ ਸਿੰਘ ਬਾਜਵਾ ਸਹਾਰਾ ਲੈ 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 ਰਹੇ ਨੇ ਭਾਜਪਾ ਦਾ, ਭਾਜਪਾ ਨੇ ਉਹਨਾਂ ਦਾ ਸਾਥ ਦਿੱਤਾ, ਜਿਸ ਕਰਕੇ ਚੰਡੀਗੜ੍ਹ ਪੁਲਿਸ ਨੇ ਮੰਤਰੀ Aman Arora ਤੇ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਗਿਆਰਾਂ ਜੁਲਾਈ ਵਾਲੀ ਦਿੱਤੀ ਸ਼ਿਕਾਇਤ ਦੇ ਆਧਾਰ ਤੇ ਪਰਚਾ ਦਰਜ ਕੀਤਾ। ਹੁਣ ਪਰਚਾ ਦਰਜ ਹੋਏ ਨੂੰ ਕਾਫੀ ਸਮਾਂ ਹੋ ਗਿਆ, ਪਰ ਹੁਣ ਨੋਟਿਸ ਜਾਰੀ ਹੋਇਆ, ਇਸ ਦੀ ਜਾਣਕਾਰੀ ਮਿਲੀ ਹੈ, ਜਿਸ ਵਿੱਚ ਚੰਡੀਗੜ੍ਹ ਪੁਲਿਸ ਨੇ ਮੰਤਰੀ Aman Arora ਤੋਂ ਸੋਸ਼ਲ ਮੀਡੀਆ ਦੀ ਟੀਮ ਦਾ ਵੇਰਵਾ ਵੀ ਮੰਗ ਲਿਆ ਕਿ ਉਹ ਵੀ ਵੇਰਵਾ ਦੱਸੋ, ਕੌਣ-ਕੌਣ ਸੋਸ਼ਲ ਮੀਡੀਆ ਹੈਂਡਲ ਤੁਹਾਡੇ ਚਲਾਉਂਦਾ ਹੈ ਔਰ ਕਿਸ-ਕਿਸ ਨੇ ਵੀਡੀਓ ਅਪਲੋਡ ਕੀਤੀ ਸੀ ਪ੍ਰਤਾਪ ਸਿੰਘ ਬਾਜਵਾ ਵਾਲੀ, ਕਿਹੜੇ ਹੈਂਡਲ ਤੋਂ ਹੋਈ, ਕਿਹੜੇ ਪੀਸੀ ਤੋਂ ਹੋਈ, ਕਿਹੜੇ ਜਿਹੜੇ ਡਿਵਾਈਸ ਤੋਂ ਹੋਈ। ਇਹ ਸਾਰੀਆਂ ਗੱਲਾਂ ਦੀ ਜਾਣਕਾਰੀ ਚੰਡੀਗੜ੍ਹ ਪੁਲਿਸ ਨੇ ਮੰਤਰੀ Aman Arora ਤੋਂ ਮੰਗ ਲਈ ਹੈ। ਔਰ ਜੇਕਰ ਇਹ ਜਾਣਕਾਰੀ ਇਹ ਵੀ ਪਤਾ ਲੱਗਿਆ ਕਿ ਸਹੀ ਸਮੇਂ ਤੇ ਨਾ ਦਿੱਤੀ ਗਈ ਜਾਂ ਫਿਰ ਇਸ ਗੱਲ ਨੂੰ ਲੈ ਕੇ ਲਮਕਾਇਆ ਗਿਆ, ਲਟਕਾਇਆ ਗਿਆ, ਤਾਂ ਮੰਤਰੀਆਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਦੋ ਮੰਤਰੀਆਂ ਦੇ ਬਾਏ ਨੇਮ ਪਰਚਾ ਦਰਜ ਹੋਇਆ ਚੰਡੀਗੜ੍ਹ ਦੇ ਵਿੱਚ, ਇੱਕ ਮੰਤਰੀ Aman Arora ਤੇ ਮੰਤਰੀ ਹਰਪਾਲ ਸਿੰਘ ਚੀਮਾ। ਕੀ ਕਿਸੇ ਦੀ ਇਸ ਕੇਸ ਵਿੱਚ ਗ੍ਰਿਫਤਾਰੀ ਵੀ ਹੋ ਸਕਦੀ ਹੈ ਜਾਂ ਫਿਰ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਟੀਮ ਚਲਾਉਂਦੇ ਨੇ ਜਾਂ ਹੈਂਡਲ ਕਰਦੇ ਨੇ ਸੋਸ਼ਲ ਮੀਡੀਆ, ਉਹਨਾਂ ਦੇ ਵਿੱਚੋਂ ਕੁਝ ਕਰਿੰਦਿਆਂ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ? ਇਹ ਤਾਂ ਚੰਡੀਗੜ੍ਹ ਪੁਲਿਸ ਨੇ ਆਪਣੀ ਜਾਂਚ ਪੜਤਾਲ ਵਿੱਚ ਤੈਅ ਕਰਨਾ ਹੈ। ਪਰ ਹੁਣ ਜਿਹੜੀ ਜਾਣਕਾਰੀ ਮਿਲ ਰਹੀ ਹੈ, ਜਿਸ ਵਿੱਚ ਮੰਤਰੀ Aman Arora ਤੋਂ ਸਾਰੀ ਗੱਲ ਦਾ ਵੇਰਵਾ ਮੰਗਿਆ ਗਿਆ। ਦਰਅਸਲ ਬਿਕਰਮ ਮਜੀਠੀਆ ਕੇਸ ਵਿੱਚ ਪਾਈ ਗਈ ਵੀਡੀਓ ਤੋਂ ਹੀ ਇਹ ਸਾਰਾ ਵਿਵਾਦ ਸਾਹਮਣੇ ਆਇਆ ਸੀ। ਚੰਡੀਗੜ੍ਹ ਪੁਲਿਸ ਨੇ ਉਹਨਾਂ ਨੂੰ ਨੋਟਿਸ ਭੇਜ ਕੇ ਜਲਦੀ ਜਵਾਬ ਦੇਣ ਦੇ ਲਈ ਆਖਿਆ ਹੈ ਔਰ ਇਸ ਮਾਮਲੇ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਉਹਨਾਂ ਦੀ ਭੂਮਿਕਾ ਕੀ ਕੀ ਰਹੀ ਹੈ, ਵੀਡੀਓ ਐਡਿਟ ਹੋਈ ਕਿ ਨਹੀਂ ਹੋਈ, ਇਸ ਗੱਲ ਨੂੰ ਲੈ ਕੇ ਹੁਣ ਚੰਡੀਗੜ੍ਹ ਪੁਲਿਸ ਨੇ ਜਾਂਚ ਤੇਜ਼ ਕਰ ਦਿੱਤੀ ਹੈ। ਗਿਆਰਾਂ ਜੁਲਾਈ ਨੂੰ ਵੀਰਵਾਰ ਦਾ ਦਿਨ ਸੀ। ਚੰਡੀਗੜ੍ਹ ਦੇ ਸੈਕਟਰ ਤਿੰਨ ਦੇ ਥਾਣੇ ਵਿੱਚ ਪੰਜਾਬ aam aadmi party ਦੇ ਪ੍ਰਧਾਨ ਤੇ ਮੰਤਰੀ Aman Arora ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਐਫ ਆਈ ਆਰ ਦਰਜ ਕੀਤੀ ਗਈ, ਜਿਸ ਵਿੱਚ ਧਾਰਾ ਤਿੰਨ ਸੌ ਛੱਤੀ ਦੀ ਚਾਰ, ਤਿੰਨ ਸੌ ਛਪੰਜਾ ਤੇ ਇਕਾਹਠ ਦੋ ਦੇ ਤਹਿਤ ਪਰਚਾ ਦਰਜ ਕੀਤਾ ਗਿਆ I T act ਦੇ ਤਹਿਤ। ਮਜੀਠੀਆ ਕੇਸ ਨੂੰ ਲੈ ਕੇ ਜਿਹੜੀ ਹੈ ਇੱਕ ਵੀਡੀਓ ਜਾਰੀ ਕੀਤੀ ਗਈ ਸੀ, ਜਿਸ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਗ੍ਰਿਫਤਾਰੀ ਨੂੰ ਲੈ ਕੇ ਸਵਾਲ ਚੁੱਕੇ ਸੀ ਜਾਂ ਕਹਿ ਲਓ ਕਿ ਐਮਐਲਏ ਗਨੀਵ ਕੌਰ ਮਜੀਠੀਆ ਬਾਰੇ ਬੋਲੇ ਸੀ। ਬਾਅਦ ਵਿੱਚ ਇਸ ਬਾਰੇ ਮੁੱਖ ਮੰਤਰੀ bhagwant mann, ਕੈਬਨਿਟ ਮੰਤਰੀਆਂ ਨੇ, aam aadmi party ਦੇ ਲੀਡਰਾਂ ਨੇ ਇਸ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਕਾਫੀ ਨਿਸ਼ਾਨੇ ਸਾਧੇ ਸੀ ਕਿ ਹੁਣ ਪ੍ਰਤਾਪ ਸਿੰਘ ਬਾਜਵਾ ਨੂੰ ਜਿਹੜੀ ਸ਼ਹਿ ਮਿਲੀ ਹੈ ਭਾਜਪਾ ਦੀ ਤੇ ਸੈਂਟਰ ਯੂਟੀ ਪ੍ਰਸ਼ਾਸਨ ਕਿਸ ਦੇ ਅੰਡਰ ਹੈ, ਇਹ ਵੀ ਦੋਸ਼ ਲਾਏ ਗਏ। ਪਰ ਪ੍ਰਤਾਪ ਸਿੰਘ ਬਾਜਵਾ ਨੇ ਇਸ ਦਾ ਜਵਾਬ ਦਿੱਤਾ ਕਿ ਹੁਣ ਇੱਕ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਜਾਂ ਹੋ ਜਾਣ ਤੋਂ ਬਾਅਦ aam aadmi party ਦੇ ਇਹਨਾਂ ਮੰਤਰੀਆਂ ਨੂੰ ਜਵਾਬ ਦੇਣਾ ਹੀ ਪਵੇਗਾ ਕਿ ਉਹਨਾਂ ਦੀ ਵੀਡੀਓ ਨਾਲ ਛੇੜਛਾੜ ਕਿਉਂ ਕੀਤੀ ਗਈ। ਪੰਜਾਬ aam aadmi party ਦੇ ਪ੍ਰਧਾਨ ਤੇ ਮੰਤਰੀ ਅਮਨ ਅਰੋੜਾ ਨੂੰ ਚੰਡੀਗੜ੍ਹ ਪੁਲਿਸ ਦੇ ਤਰਫੋਂ ਜਿਹੜਾ ਨੋਟਿਸ ਭੇਜਿਆ ਗਿਆ, ਉਸ ਵਿੱਚ ਇਹ ਵੀ ਪਤਾ ਲੱਗਿਆ ਕਿ ਪੂਰੀ ਮੀਡੀਆ ਟੀਮ ਯਾਨੀ ਕਿ aam aadmi party Punjab ਦਾ ਸੋਸ਼ਲ ਮੀਡੀਆ ਹੈਂਡਲ ਚਲਾਉਣ ਵਾਲਿਆਂ ਦੀ ਵੀ ਪੂਰੀ ਡਿਟੇਲ ਮੰਗੀ ਗਈ ਹੈ, ਤਾਂ ਕਿ ਪਤਾ ਚੱਲ ਸਕੇ ਕਿ ਕਿਸ ਵਿਅਕਤੀ ਨੇ ਬਿਕਰਮ ਮਜੀਠੀਆ ਵਾਲੀ ਪੋਸਟ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਉਹ ਵੀਡੀਓ ਪਾਇਆ ਸੀ। ਇਸ ਸਾਰੀ ਗੱਲ ਨੂੰ ਲੈ ਕੇ ਕਿਸ ਨੇ ਛੇੜਛਾੜ ਕੀਤੀ ਕਿ ਨਹੀਂ ਕੀਤੀ, ਇਸ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਨੇ ਜਾਂਚ ਕਰਨੀ ਹੈ। ਹੁਣ ਜਿਹੜੀ ਐਫ ਆਈ ਆਰ ਦਰਜ ਹੋਈ ਸੀ, ਉਸ ਵਿੱਚ ਪੱਚੀ ਜੂਨ ਨੂੰ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਇੱਕ ਪਾਈ ਗਈ ਸੀ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਕਿ ਰਾਜ ਸਰਕਾਰ ਦੁਆਰਾ ਕੀਤੇ ਜਾ ਰਹੇ ਅਤਿਆਚਾਰਾਂ ਤੇ ਜਿਹੜੀਆਂ ਗੈਰ ਕਾਨੂੰਨੀ ਗਤੀਵਿਧੀਆਂ ਦੇ ਖਿਲਾਫ ਹਮੇਸ਼ਾ ਆਵਾਜ਼ ਚੁੱਕਦੇ ਰਹਿਣਗੇ ਤੇ ਰਹੇ ਨੇ। ਇਸੇ ਸਿਲਸਿਲੇ ਦੇ ਵਿੱਚ ਉਹਨਾਂ ਨੇ ਪੱਚੀ ਜੂਨ ਵੀਹ ਸੌ ਪੱਚੀ ਨੂੰ ਦੁਪਹਿਰ ਤਿੰਨ ਵੱਜ ਕੇ ਤੇਰਾਂ ਮਿੰਟ ਤੇ ਆਪਣੇ ਅਧਿਕਾਰਤ ਐਕਸ ਯਾਨੀ ਕਿ ਜਿਹੜਾ ਟਵਿੱਟਰ ਹੈਂਡਲ ਹੁੰਦਾ ਉਸ ਦੇ ਉੱਤੇ ਅਕਾਊਂਟ ਤੇ ਵੀਡੀਓ ਪਾਇਆ। ਵਿਜੀਲੈਂਸ ਦੇ ਦੁਰਵਿਵਹਾਰ ਨੂੰ ਲੈ ਕੇ ਨਿੰਦਿਆ ਕੀਤੀ ਗਈ ਸੀ। ਪ੍ਰਤਾਪ ਸਿੰਘ ਬਾਜਵਾ ਨੇ ਜ਼ਿਕਰ ਕੀਤਾ ਉਸ ਦੇ ਵਿੱਚ ਕਿ ਬਿਕਰਮ ਮਜੀਠੀਆ ਦੀ ਪਤਨੀ ਤੇ ਵਿਧਾਇਕ ਗਨੀਵ ਕੌਰ ਮਜੀਠੀਆ ਦੇ ਨਾਲ ਕੀਤੇ ਗਏ ਦੁਰਵਿਵਹਾਰ ਦੀ ਨਿੰਦਾ ਕੀਤੀ ਸੀ। ਵਿਜੀਲੈਂਸ ਬਿਊਰੋ ਦੇ ਅਧਿਕਾਰੀ ਗਨੀਵ ਕੌਰ ਨੂੰ ਘਰ ਦੇ ਵਿੱਚ ਐਂਟਰ ਹੋ ਕੇ ਉਹਨਾਂ ਦੇ ਬੈੱਡਰੂਮ ਤੱਕ ਪਹੁੰਚ ਗਏ ਸਨ, ਜੋ ਕਿ ਨਾ ਇੱਕ ਸੰਵੇਦਨਸ਼ੀਲ ਮੁੱਦਾ ਹੈ ਔਰ ਨਾਲ ਹੀ ਕਾਨੂੰਨ ਦੇ ਖਿਲਾਫ ਹੈ। ਵੀਡੀਓ ਦੇ ਵਿੱਚ ਇਸ ਸਾਰੀ ਘਟਨਾ ਦੀ ਆਲੋਚਨਾ ਕੀਤੀ ਗਈ। ਵੀਡੀਓ ਨੂੰ ਐਡਿਟ ਕਰਕੇ ਪੇਸ਼ ਕੀਤਾ ਗਿਆ। ਪ੍ਰਤਾਪ ਸਿੰਘ ਬਾਜਵਾ ਦਾ ਦਾਅਵਾ ਸੀ, ਉਹਨਾਂ ਨੇ ਕਿਹਾ ਕਿ ਤਿੰਨ ਮਿੰਟ ਅੜਤਾਲੀ ਸੈਕਿੰਡ ਦੀ ਵੀਡੀਓ ਜੋ aam aadmi party ਦੇ ਸੋਸ਼ਲ ਮੀਡੀਆ ਹੈਂਡਲ ਐਕਸ ਉੱਤੇ ਜਾਂ ਫੇਸਬੁੱਕ ਦੇ ਉੱਤੇ ਐਡਿਟ ਕਰਕੇ ਸਾਂਝਾ ਕੀਤਾ ਗਿਆ ਸੀ। ਐਡਿਟ ਕੀਤੇ ਗਏ ਵੀਡੀਓ ਵਿੱਚ ਗਨੀਵ ਕੌਰ ਦਾ ਨਾਮ ਤੇ ਮਹਿਲਾ ਵਿਧਾਇਕ ਦੇ ਰੂਪ ਵਿੱਚ ਉਹਨਾਂ ਦਾ ਸੰਦਰਭ ਵੀ ਹਟਾ ਦਿੱਤਾ ਗਿਆ, ਜਿਸ ਵਿੱਚ ਉਹਨਾਂ ਨੇ ਗਨੀਵ ਕੌਰ ਮਜੀਠੀਆ ਦਾ ਜ਼ਿਕਰ ਕੀਤਾ। ਪ੍ਰਤਾਪ ਸਿੰਘ ਬਾਜਵਾ ਨੇ ਸ਼ਿਕਾਇਤ ਵਿੱਚ ਦਾਅਵਾ ਕੀਤਾ ਸੀ ਕਿ ਐਮਐਲਏ ਗਨੀਵ ਕੌਰ ਮਜੀਠੀਆ ਦਾ ਨਾਮ ਤੱਕ ਨਹੀਂ ਹੈ, ਅੱਧੀ ਵੀਡੀਓ ਪਾ ਦਿੱਤੀ ਗਈ, ਇਸ ਤਰ੍ਹਾਂ ਪੇਸ਼ ਕੀਤਾ ਗਿਆ ਜਿਵੇਂ ਉਹ ਬਿਕਰਮ ਮਜੀਠੀਆ ਨੂੰ ਸਮਰਥਨ ਦੇ ਰਹੇ ਹੋਣ, ਪਰ ਇਸ ਤਰ੍ਹਾਂ ਉਹਨਾਂ ਨੇ ਨਹੀਂ ਕੀਤਾ। ਇਹ ਉਹਨਾਂ ਦੀ ਛਵੀ ਨੂੰ ਖਰਾਬ ਕੀਤਾ ਗਿਆ ਤੇ ਲੋਕਾਂ ਦੇ ਵਿੱਚ ਭਰਮ ਫੈਲਾਇਆ ਗਿਆ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਕਿ ਛਵੀ ਖਰਾਬ ਕਰਨ ਦੇ ਮਕਸਦ ਦੇ ਨਾਲ ਵੀਡੀਓ ਪਾਈ ਗਈ, ਛੇੜਛਾੜ ਕੀਤੀ ਗਈ ਤੇ aam aadmi party ਦੇ ਲੀਡਰਾਂ ਦੇ ਖਿਲਾਫ ਸ਼ਿਕਾਇਤ ਦੇ ਦਿੱਤੀ ਗਈ ਤੇ ਹੁਣ ਉਸੇ ਸਿਲਸਿਲੇ ਦੇ ਵਿੱਚੋਂ ਵਿੱਚੋਂ ਕਾਫੀ ਦੇਰ ਬਾਅਦ ਮੰਤਰੀ ਅਮਨ ਅਰੋੜਾ ਨੂੰ ਫਿਲਹਾਲ ਨੋਟਿਸ ਜਾਰੀ ਹੋਇਆ, ਜਿਸ ਵਿੱਚ ਜਲਦੀ ਜਵਾਬ ਦੇਣ ਲਈ ਆਖਿਆ ਗਿਆ ਹੈ ਤੇ ਸੋਸ਼ਲ ਮੀਡੀਆ ਟੀਮ ਕੌਣ ਚਲਾਉਂਦਾ ਹੈ, ਕਿੱਥੋਂ ਚਲਾਉਂਦਾ ਹੈ, ਇਸ ਦਾ ਵੇਰਵਾ ਵੀ ਮੰਗ ਲਿਆ ਗਿਆ ਹੈ। ਦੇਖਦੇ ਹਾਂ ਕਿ ਚੰਡੀਗੜ੍ਹ ਪੁਲਿਸ ਨੂੰ ਮੰਤਰੀ ਅਮਨ ਅਰੋੜਾ ਇਹ ਵੇਰਵਾ ਮੁਹੱਈਆ ਸਮੇਂ ਤੇ ਸਿਰ ਮੁਹੱਈਆ ਕਰਵਾਉਂਦੇ ਨੇ ਜਾਂ ਫਿਰ ਉਹ ਵੀ ਅਗਲੇਰੀ ਕਾਨੂੰਨੀ ਕਾਰਵਾਈ ਨੂੰ ਲੈ ਕੇ ਅਦਾਲਤ ਦਾ ਸਹਾਰਾ ਲੈਣਗੇ, ਇਹ ਤੇ ਆਉਣ ਵਾਲਾ ਸਮਾਂ ਪਤਾ ਲੱਗੇਗਾ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।